ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਸਦਾ ਸਤਨਾਮ, ਸਦਾ ਸਤਨਾਮ, ਸਦਾ ਸਤਨਾਮ, ਸਦਾ ਸਤਨਾਮ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ। ਇਹ ਰਾਤ ਦਾ ਸੀਨ ਆ ਜੀ, ਰਾਤ ਦਾ ਸੀਨ ਆ ਜੀ। ਪਹਾੜੀ ਇਲਾਕਾ, ਗੁਰਦੁਆਰਾ ਬਹੁਤ ਵਧੀਆ, ਕਿਆ ਸੁੰਦਰ ਗੁਰਦੁਆਰਾ ਬਣਿਆ। ਸਾਨੂੰ ਇਸ ਨਾਂ ਦਾ ਨਹੀਂ ਪਤਾ ਇਸ ਗੁਰਦੁਆਰੇ ਦਾ, ਅਸੀਂ ਸੰਗਤਾਂ ਨਾਲ ਜ਼ਰੂਰ ਜ਼ਰੂਰ ਗਿਆਨ ਕਰਦੇ। ਰਾਤ ਦਾ ਸੀਨ ਆ, ਅਸੀਂ ਲੰਘਣ ਦਏ ਤੇ ਇਸ ਗੁਰਦੁਆਰੇ ਦੇ ਦਰਸ਼ਨ ਕੀਤੇ। ਉਤਰਾਚਲ ਵਾਲੀ ਉਤਰਾਚਲ ਉਤਰਾਚਲ ਵਾਲੀ ਸਾਈਡ ਪੈਂਦਾ ਏ, ਰਸਤੇ 'ਚ ਆਉਂਦਾ ਵਾ। ਸਾਨੂੰ ਇਸ ਗੁਰਦੁਆਰੇ ਦਾ ਨਾਂ ਦਾ ਨਹੀਂ ਪਤਾ, ਅਸੀਂ ਦੂਰੋਂ ਥੋੜ੍ਹੀ ਜਿਹੀ ਵੀਡੀਓ ਬਣਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।